ਅਸਲ ਰੂਪ ਕੀ ਸੀ, ਅਕਾਲੀ ਕਿਹੋ ਜਿਹੇ ਹੁੰਦੇ ਸੀ, ਕਾਰਨ ਕੀ ਬਣਿਆ? ਜਿੱਥੇ ਲੀਡਰ ਭੱਜੇ ਆ, ਉੱਥੇ ਕਿਤੇ ਨਾ ਕਿਤੇ ਪਿਛਲੇ ਜਿਹੜੀ ਪੱਚੀ ਤੀਹ ਸਾਲ ਪਿੰਡਾਂ ਦੇ ਵਿੱਚ ਸਾਡੀ ਸਿਆਸਤ ਚੱਲੀ ਆ, ਉਹ ਵੀ ਜ਼ਿੰਮੇਵਾਰ ਆ। ਜਿਹੜੇ ਆਪਦੇ ਆਪ ਨੂੰ ਅਕਾਲੀ ਦਲ ਵਾਲੇ ਕਹਾਉਂਦੇ, ਜਿਹੜੇ ਆਪਦੇ ਆਪ ਨੂੰ ਅਕਾਲੀ ਕਹਾਉਂਦੇ ਸੀ, ਤਾਂ ਅਕਾਲੀਆਂ ਬਾਬਤ ਜਦੋਂ ਸਰਕਾਰੇ ਖਾਲਸਾ ਦਾ ਰਾਜ ਸੀ, ਰਣਜੀਤ ਸਿੰਘ ਹੋਣਾਂ ਦਾ ਰਾਜ ਸੀ, ਤਾਂ ਇੱਕ ਐਮਲੀ ਨਾਂ ਦੀ ਗੋਰੀ ਇੱਥੇ ਮੁਲਕ ਹਿੰਦੁਸਤਾਨ ਦੇ ਵਿੱਚ ਆਈ। ਉਹਦਾ ਭਰਾ ਜਾਰਜ ਸੀ, ਉਹ ਗਵਰਨਰ ਜਨਰਲ ਬਣਿਆ ਇੰਡੀਆ ਦਾ। ਉਹਦੇ ਨਾਲ ਆਈ ਤੇ ਉਹ ਲਿਖਦੀ ਆ, ਉਹ ਇੱਥੇ ਦੇਖਣ ਆਈ ਪੰਜਾਬ ਮਹਾਰਾਜੇ ਦਾ ਰਾਜ ਕਿਵੇਂ ਦਾ। ਉਹ ਲਿਖਦੀ ਆ ਵੀ ਰਾਜੇ ਦਾ ਜਦੋਂ ਆਪਾਂ ਕਹਿ ਸਕਦੇ ਹਾਂ ਜਲਸਾ ਲੰਘਦਾ ਸੀ, ਉਹ ਸ਼ਬਦ ਵਰਤਦੇ ਹੁੰਦੇ ਆ ਵੀ ਫੌਜ ਦੇ ਮਾਰਚ ਪਾਸਟ, ਜਿਹੜਾ ਅੰਗਰੇਜ਼ਾਂ ਦਾ ਸ਼ਬਦ ਆ, ਜਦੋਂ ਮਾਰਚ ਪਾਸਟ ਹੁੰਦਾ ਹੁੰਦਾ ਸੀ ਤਾਂ ਜਿਹੜੇ ਅਕਾਲੀ ਹੁੰਦੇ ਸੀ ਉਹ ਕੀ ਕਰਦੇ ਸੀ, ਜਿਹੜੇ ਉੱਥੇ ਖੜ੍ਹੇ ਹੁੰਦੇ ਸੀ ਉਹ ਜਿਹੜੇ ਛਰ੍ਹੇ ਕੱਢ ਕੇ ਉਹ ਚਲਾ ਕੇ ਮਾਰਦੇ ਸੀ ਮਹਾਰਾਜੇ ਵੱਲ ਨੂੰ। ਉਹ ਅੰਗਰੇਜ਼ੀ 'ਚ ਇਹ ਲਿਖਦੀ ਆ, ਉਹ ਆਂਹਦੇ ਸੀ ਤੇਰੀ ਤੂੰ ਮਰ ਜੇ ਰਾਜਿਆ। ਮੈਨੂੰ ਲੱਗਦਾ ਉਹ ਇਹ ਆਂਹਦੇ ਹੋਣੇ ਤੈਨੂੰ ਮੌਤ ਪਵੇ, ਮਤਲਬ ਜਿਵੇਂ ਆਪਾਂ ਕਹਿੰਦੇ ਹਾਂ ਵੀ ਤੂੰ ਆਹ ਗੱਲਾਂ ਤੇ ਸਹੀ ਨਹੀਂ ਚੱਲ ਰਿਹਾ, ਤੂੰ ਆ ਮਹਾਰਾਜਾ ਬਣਿਆ ਫਿਰ ਤੈਨੂੰ ਮੌਤ ਪਵੇ। ਤੇ ਸਾਡੇ ਕੀ ਹੋਇਆ ਉਲਟਾ, ਸਾਡੇ ਹੋਇਆ ਵੀ ਮਾੜਾ ਮੋਟਾ ਜਿਹਾ ਵੀ ਲੀਡਰ ਆਉਣਾ ਹੁੰਦਾ, ਸਾਰਾ ਪਿੰਡ ਵਕਤ ਨੂੰ ਫਸਾ ਦਿੰਦੇ ਆ ਆਪਾਂ। ਕੋਈ ਲੀਡਰ ਕਿਸੇ ਦੇ ਹਲਕੇ ਦਾ ਮੈਨੂੰ ਲੱਗਦਾ ਐਮ ਐਲ ਏ ਹੀ ਆਉਣਾ ਹੋਵੇ, ਹਾਲਾਤ ਇਹ ਹੁੰਦੀ ਆ ਵੀ ਪਿੰਡ ਵਾਲੇ ਪਹਿਲਾਂ ਹੀ ਚੱਕ ਕੇ ਮੂਹਰੇ ਉਹ ਗੇਟ 'ਤੇ ਖੜ੍ਹੇ ਹੁੰਦੇ ਆ ਉਹਨੂੰ ਲੈਣ ਵਾਸਤੇ। ਸੋ ਕਿਤੇ ਉਹ ਜਿਹੜਾ ਕ੍ਰਾਈਸਿਸ ਆ, ਜਿਹੜੀ ਮੈਂ ਸਿਆਸਤ ਦੀ ਗੱਲ ਕਰਦਾ, ਉਹ ਥੱਲੜੇ ਪੱਧਰ 'ਤੇ ਆ, ਇਕੱਲਾ ਉੱਪਰਲੀ ਲੀਡਰਸ਼ਿਪ ਪੱਧਰ 'ਤੇ ਨਹੀਂ। ਅਕਾਲੀ ਹੋਣ ਦਾ ਜਿਹੜਾ ਮਤਲਬ ਲੀਡਰਾਂ ਨੇ ਤਾਂ ਭੁਲਾਉਣਾ ਹੀ ਸੀ, ਉਹ ਥੱਲੇ ਸਾਰਿਆਂ ਨੇ ਭੁਲਾ ਦਿੱਤਾ, ਉਹਦੇ ਕਰਕੇ ਉੱਥੇ ਪਹੁੰਚੇ ਆ। ਸੋ ਉਹ ਦੁਬਾਰਾ ਆਪਾਂ ਨੂੰ ਉਹ ਸਿਆਸਤ ਮੁੜ ਖੜ੍ਹੀ ਕਰਨੀ ਪੈਣੀ ਹੈ।